ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸੀਐਮ ਭਗਵੰਤ ਮਾਨ ਨੇ ਇੱਕ ਵੱਡਾ ਫੈਸਲਾ ਲਿਆ ਹੈ। ਮਜ਼ਦੂਰ ਪਰਿਵਾਰਾਂ ਦੇ ਲਈ ਦੋਸਤੋ ਬਹੁਤ ਹੀ ਵੱਡੀ ਖੁਸ਼ਖਬਰੀ ਆਈ ਹੈ। ਸੀਐਮ ਭਗਵੰਤ ਮਾਨ ਨੇ ਉਹਨਾਂ ਦੇ ਹੱਕ ਦੇ ਵਿੱਚ ਬਹੁਤ ਵੱਡਾ ਫੈਸਲਾ ਲਿਆ ਹੈ ਤੇ ਉਹਨਾਂ ਨੂੰ ਹਰ ਮਹੀਨੇ ਦੋਸਤੋ ਵੀਹ ਹਜ਼ਾਰ ਰੁਪਈਆ ਜਿਹੜਾ ਵੀਹ ਹਜ਼ਾਰ ਰੁਪਈਆ ਹਰ ਸਾਲ ਉਹਨਾਂ ਦੇ ਖਾਤੇ ਦੇ ਵਿੱਚ ਪਏਗਾ। ਠੀਕ ਹੈ ਜੀ, ਇਹ ਸਿਰਫ ਪੰਜਾਬ ਦੇ ਲੋਕਾਂ ਦੇ ਲਈ ਸਕੀਮ ਆਈ ਹੋਈ ਹੈ। ਜੇ ਤੁਸੀਂ ਵੀ ਦੋਸਤੋ ਇਹ ਸਕੀਮ ਲੈਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਪੂਰਾ ਦੇਖਣਾ ਵੀ ਕਿਹਨਾਂ ਲੋਕਾਂ ਨੂੰ ਇਹ ਪੈਸਾ ਮਿਲਣ ਜਾ ਰਿਹਾ ਹੈ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਦਬਾ ਕੇ ਆਲ ਤੇ ਜ਼ਰੂਰ ਪ੍ਰੈਸ ਕਰ ਲੈਣਾ। ਤਾਂ ਦੋਸਤੋ, ਆਪਾਂ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ, ਕੀ ਅਪਡੇਟ ਆਈ ਹੈ ਤੁਸੀਂ ਦੇਖ ਸਕਦੇ ਹੋ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗੇ ਜਿਹੜੀ ਇਹ ਸਕੀਮ ਹੈ, ਠੀਕ ਹੈ ਜੀ, ਇਹ ਮਜ਼ਦੂਰ ਪਰਿਵਾਰਾਂ ਦੇ ਲਈ ਸਕੀਮ ਹੈ ਜਿਹੜੇ ਕਿ ਪੰਜੀਕ੍ਰਿਤ ਨੇ, ਜਿਹੜੇ ਰਜਿਸਟਰ ਮਜ਼ਦੂਰ ਨੇ, ਉਹਨਾਂ ਦੇ ਲਈ ਇਹ ਸਕੀਮ ਹੈ। ਠੀਕ ਹੈ ਜੀ, ਉਹ ਵੀ ਕਿਹੜੇ ਮਜ਼ਦੂਰ ਹੋਣਗੇ ਜਿਨ੍ਹਾਂ ਨੂੰ ਇਹ ਸਕੀਮ ਮਿਲੇਗੀ? ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਮਾਨਸਿਕ ਰੋਗ ਸਹਾਇਤਾ ਸਕੀਮ, ਯਾਨੀ ਮਾਨਸਿਕ ਰੋਗ ਸਹਾਇਤਾ ਜਿਹੜੇ ਦਿਮਾਗੀ ਰੂਪ ਦੇ ਨਾਲ ਸਹੀ ਨਹੀਂ ਨੇ, ਠੀਕ ਹੈ ਜੀ, ਉਹਨਾਂ ਦਾ ਜਿਹੜਾ ਕਿ ਮੈਂਟਲੀ ਡਿਸਟਰਬ ਨੇ ਜਿਹੜੇ, ਉਹਨਾਂ ਦੇ ਲਈ ਇਹ ਸਕੀਮ ਹੈ। ਤਾਂ ਦੋਸਤੋ, ਉਹਨਾਂ ਨੂੰ ਕਿਹਨਾਂ ਨੂੰ ਇਹ ਸਕੀਮ ਦੇਣ ਜਾ ਰਹੀ ਹੈ ਸਰਕਾਰ, ਤੁਸੀਂ ਦੇਖ ਸਕਦੇ ਹੋ। ਪੰਜੀਕ੍ਰਿਤ ਉਸਾਰੀ ਕਿਰਤੀਆਂ ਦੇ ਜਾਂ ਅਪੰਗਤਾ ਦੇ ਨਾਲ ਗ੍ਰਸਤ ਬੱਚਿਆਂ ਦੀ ਸਾਂਭ ਸੰਭਾਲ ਦੇ ਵਾਸਤੇ ਵਿੱਤੀ ਸਹਾਇਤਾ ਸਕੀਮ। ਜੀ ਹਾਂ ਦੋਸਤੋ, ਜੇ ਕੋਈ ਲੇਬਰ ਦਾ ਕੰਮ ਕਰਦਾ ਹੈ ਤੇ ਉਹ ਪੰਜਾਬ ਸਰਕਾਰ ਦੀ ਲੇਬਰ ਕੰਟਰੈਕਸ਼ਨ ਦੀ ਸਕੀਮ ਦੇ ਤਹਿਤ ਜੁੜਿਆ ਹੋਇਆ ਹੈ, ਯਾਨੀ ਕਿ ਪੰਜੀਕ੍ਰਿਤ ਹੈ, ਉਹਨੇ ਰਜਿਸਟ੍ਰੇਸ਼ਨ ਕਰਵਾਇਆ ਹੋਇਆ ਹੈ। ਠੀਕ ਹੈ ਜੀ, ਜੇ ਉਸਨੇ ਰਜਿਸਟ੍ਰੇਸ਼ਨ ਕਰਵਾਇਆ ਤੇ ਜੇ ਉਸਦੇ ਘਰ ਦੇ ਵਿੱਚ ਕੋਈ, ਠੀਕ ਹੈ ਜੀ, ਜਾਂ ਫਿਰ ਉਹਦੇ ਪਰਿਵਾਰ 'ਚ ਬੱਚਾ ਹੋਵੇ ਕੋਈ, ਠੀਕ ਹੈ ਜੀ, ਜਿਹੜਾ ਕਿ ਮੈਂਟਲੀ, ਠੀਕ ਹੈ ਜੀ, ਮੈਂਟਲੀ ਡਿਸਟਰਬ ਹੋਵੇ, ਉਸ ਬੱਚੇ ਨੂੰ ਯਾਨੀ ਕਿ ਦਿਮਾਗੀ ਰੂਪ ਦੇ ਨਾਲ ਤੰਦਰੁਸਤ ਨਾ ਹੋਵੇ, ਉਸ ਬੱਚੇ ਦੀ ਜਿਹੜੀ ਕਿ ਦੇਖ ਰੇਖ ਹੈ ਉਸ ਦੇ ਲਈ ਪੰਜਾਬ ਸਰਕਾਰ ਹੈ ਜਿਹੜੀ, ਠੀਕ ਹੈ ਜੀ, ਪੰਜਾਬ ਸਰਕਾਰ ਹੈ ਉਸ ਨੂੰ ਵੀਹ ਹਜ਼ਾਰ ਰੁਪਈਆ ਜਿਹੜਾ ਉਹ ਦਿੰਦੀ ਹੈ। ਠੀਕ ਹੈ ਜੀ, ਅਤੇ ਉਹਦੇ ਵਾਸਤੇ ਕੰਡੀਸ਼ਨ ਕੀ ਕੀ ਹੋਣੀ ਚਾਹੀਦੀ ਹੈ ਤੁਸੀਂ ਦੇਖ ਸਕਦੇ ਹੋ। ਲਾਭਪਾਤਰੀ ਬੋਰਡ ਪਾਸ ਲਗਾਤਾਰ ਆਪਣੀ ਅੰਸ਼ਦਾਨ ਦੀ ਰਾਸ਼ੀ ਜਮ੍ਹਾਂ ਕਰਵਾਉਂਦਾ ਹੋਵੇ। ਹੁਣ ਤੁਹਾਨੂੰ ਦੱਸਦਾ ਜਿਹੜੇ ਇਹ ਅੰਸ਼ਦਾਨ ਰਾਸ਼ੀ ਕੀ ਹੁੰਦੀ ਹੈ। ਤਾਂ ਦੋਸਤੋ, ਜਿਹੜਾ ਕਿ ਇੱਕ ਬੰਦਾ ਜਦੋਂ ਰਜਿਸਟਰ ਹੋ ਜਾਂਦਾ, ਮੰਨ ਲਓ ਇਹ ਤੁਹਾਡਾ ਕਾਰਡ ਬਣ ਗਿਆ, ਠੀਕ ਹੈ ਜੀ, ਇਹ ਤੁਸੀਂ ਰਜਿਸਟਰ ਹੋ ਗਏ, ਉਸ ਤੋਂ ਬਾਅਦ ਦੋਸਤੋ ਇਸ ਜਿਹੜੀ ਕਾਪੀ ਨੂੰ ਰੀਨਿਊ ਕਰਨ ਦੇ ਲਈ ਹਰ ਸਾਲ ਦੋਸਤੋ ਕੁਝ ਅਮਾਊਂਟ ਜਮ੍ਹਾਂ ਕਰਾਉਣੀ ਪੈਂਦੀ ਹੈ, ਠੀਕ ਹੈ ਜੀ, ਕਿਸ਼ਤ ਦੇ ਰੂਪ ਦੇ ਵਿੱਚ। ਇਹ ਜਿਹੜੀ ਸਾਈਟ ਹੈ ਪੰਜਾਬ ਦੀ, ਇਸ 'ਤੇ ਆਪਣੀ ਕਾਪੀ ਦੇ ਰਜਿਸਟ੍ਰੇਸ਼ਨ ਨੰਬਰ ਨੂੰ ਲੈ ਕੇ ਇਸ ਨੂੰ ਰੀਨਿਊ ਕਰਵਾਉਣਾ ਪੈਂਦਾ ਹੈ। ਤਾਂ ਦੋਸਤੋ, ਉਸ ਦੀ ਗੱਲ ਕੀਤੀ ਹੈ ਕਿ ਉਹ ਅੰਸ਼ਦਾਨ ਦੀ ਰਾਸ਼ੀ ਜਮ੍ਹਾਂ ਕਰਵਾਉਂਦਾ ਹੋਵੇ ਲਗਾਤਾਰ। ਠੀਕ ਹੈ ਜੀ, ਅੱਗੇ ਕੀ ਹੈ ਜੀ, ਲਾਭਪਾਤਰੀ ਦੇ ਬੱਚੇ ਦੇ ਮਾਨਸਿਕ ਰੋਗੀ ਜਾਂ ਅਪੰਗ ਹੋਣ ਸੰਬੰਧੀ ਸਰਕਾਰੀ ਹਸਪਤਾਲ ਜਾਂ ਈ ਐਸ ਆਈ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਵੱਲੋਂ ਲਿਖਤੀ ਰੂਪ ਦੇ ਵਿੱਚ ਪ੍ਰਾਪਤ ਸਰਟੀਫਿਕੇਟ ਬੋਰਡ ਦੀ ਵੈਬਸਾਈਟ 'ਤੇ ਅਪਲੋਡ ਕਰਨਾ ਹੈ। ਤਾਂ ਦੋਸਤੋ, ਮੋਟਾ ਮੋਟਾ ਤੁਸੀਂ ਇਹ ਸਮਝੋ ਕਿ ਆਪਾਂ ਆਪਣੇ ਕਹਿਣ ਦੇ ਨਾਲ ਨਹੀਂ ਹੋਏਗਾ ਕਿ ਸਾਡਾ ਬੱਚਾ ਹੈ ਜਿਹੜਾ ਅਪੰਗ ਹੈ, ਠੀਕ ਹੈ ਜੀ, ਦਿਮਾਗੀ ਰੂਪ ਦੇ ਨਾਲ ਕਮਜ਼ੋਰ ਹੈ। ਉਸ ਦੇ ਲਈ ਦੋਸਤੋ ਆਪਾਂ ਨੂੰ ਜ਼ਿਲ੍ਹਾ ਜ਼ਿਲ੍ਹਾ ਦਾ ਜਿਹੜਾ ਯਾਨੀ ਕਿ ਜਿਹੜਾ ਆਪਣਾ ਜ਼ਿਲ੍ਹੇ ਦੇ ਵਿੱਚ ਵੱਡਾ ਹਸਪਤਾਲ ਹੁੰਦਾ ਹੈ, ਠੀਕ ਹੈ ਜੀ, ਸੀ ਐਮ ਓ ਆਪਾਂ ਕਹਿ ਦਿੰਦੇ ਹਾਂ ਜਿਹਨੂੰ, ਠੀਕ ਹੈ, ਲੋਕਲ ਭਾਸ਼ਾ 'ਚ ਸੀ ਐਮ ਓ ਵੱਲੋਂ ਜਿਹੜਾ ਸਰਟੀਫਿਕੇਟ ਇੱਕ ਜਾਰੀ ਹੋਏਗਾ, ਜਿਸ ਦੇ ਵਿੱਚ ਉਹ ਸੀ ਐਮ ਓ ਵੱਲੋਂ ਮੋਹਰ ਲਾ ਕੇ ਲਿਖਿਆ ਗਿਆ ਹੋਵੇਗਾ ਕਿ ਇਸ ਫਲਾਣੇ ਬੰਦੇ ਦਾ ਜਿਹੜਾ ਬੱਚਾ ਹੈ ਉਸ ਦਾ ਨਾਮ ਇਹ ਹੈ, ਤਾਂ ਇਹ ਆਪਾਂ ਜਿਹੜਾ ਕਿ ਦਿਮਾਗੀ ਰੂਪ ਦੇ ਨਾਲ ਅਪੰਗ ਹੈ, ਠੀਕ ਹੈ ਜੀ, ਕਮਜ਼ੋਰ ਹੈ, ਠੀਕ ਹੈ ਜੀ, ਉਹ ਲਿਖ ਕੇ ਦੇਵੇਗਾ ਸਾਰਾ ਕੁਛ। ਅਤੇ ਉਹ ਵਾਲਾ ਸਰਟੀਫਿਕੇਟ ਆਪਾਂ ਇਸ ਸਾਈਟ ਦੇ ਉੱਤੇ ਅਪਲੋਡ ਕਰਨਾ ਹੈ। ਅਤੇ ਜੇ ਅਗਰ ਉਹ ਅਪਲੋਡ ਹੋ ਗਿਆ ਤਾਂ ਦੋਸਤੋ ਹਰ ਸਾਲ ਉਸਦੀ ਦੇਖ ਰੇਖ ਦੇ ਲਈ ਆਪਾਂ ਨੂੰ ਵੀਹ ਹਜ਼ਾਰ ਰੁਪਈਆ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ। ਤਾਂ ਦੋਸਤੋ ਜੇ ਕਾਰਡ ਕਿਹੋ ਜਿਹਾ ਹੁੰਦਾ ਤੁਸੀਂ ਦੇਖ ਸਕਦੇ ਹੋ, ਇਹ ਕਾਰਡ ਇਹੋ ਜਿਹਾ ਹੁੰਦਾ ਹੈ, ਠੀਕ ਹੈ, ਜਿਹੜਾ ਕਿ Department of Labour, Government of Punjab domestic worker identity card ਇਹ ਹੁੰਦਾ ਹੈ ਜੀ, ਠੀਕ ਹੈ ਜੀ। ਪੰਜਾਬ ਦੀ ਲੇਬਰ ਜਿਹੜੀ ਡਿਪਾਰਟਮੈਂਟ ਹੁੰਦਾ ਹੈ, ਠੀਕ ਹੈ ਜੀ, ਉਸ ਦੇ ਵੱਲੋਂ ਇਹ ਕਾਰਡ ਬਣਾਇਆ ਜਾਂਦਾ। ਇਹ ਸਾਰਾ ਕਾਰਡ ਤੁਸੀਂ ਦੇਖ ਸਕਦੇ ਹੋ। ਇਹੋ ਜਿਹਾ ਕਾਰਡ ਜੇ ਤੁਹਾਡੇ ਕੋਲ ਹੈ ਵੀ ਹੈ, ਠੀਕ ਹੈ ਜੀ, ਤਾਂ ਤੁਸੀਂ ਇਸ ਦਾ ਉਪਯੋਗ ਕਰਕੇ ਹੋਰ ਵੀ ਵਧੇਰੀਆਂ ਸਕੀਮਾਂ ਲੈ ਸਕਦੇ ਹੋ। ਤਾਂ ਦੋਸਤੋ ਇਹੋ ਜਿਹੀਆਂ ਹੋਰ ਸਕੀਮਾਂ ਜਾਣਨ ਦੇ ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਨਵੀਆਂ ਤੋਂ ਨਵੀਆਂ ਸਕੀਮਾਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਲੋਕਾਂ ਨੂੰ ਨਹੀਂ ਪਤਾ, ਆਪਾਂ ਆਪਣੇ ਚੈਨਲ ਦੇ ਉੱਤੇ ਦੱਸਦੇ ਰਹਿੰਦੇ ਹਾਂ। ਤਾਂ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਕਿਸੇ ਗਰੀਬ ਭਰਾ ਦਾ ਵੀ ਭਲਾ ਹੋ ਸਕੇ। ਧੰਨਵਾਦ ਜੀ।